ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਕੁਝ ਦਿਨ ਪਹਿਲਾਂ ਇੱਕ ਰਾਤ ਨੂੰ ਇੱਕ ਬਾੜੇ ਦੇ ਵਿੱਚੋਂ ਦੌੜ ਕੇ ਤੇ ਇਹ ਵੀਰ ਸਾਨੂੰ ਗੜ੍ਹਦੀਵਾਲਾ ਸ਼ਹਿਰ ਦੇ ਵਿੱਚ ਆਪਣੀ ਜਾਨ ਲੁਕਾਉਂਦਾ ਤੇ ਭੱਜਦਾ, ਜਿਹੜਾ ਰਾਤ ਨੂੰ ਅਹ, ਸਾਡੇ ਵੀਰਾਂ ਵੱਲੋਂ ਪਹਿਚਾਣ ਲਿਆ ਗਿਆ ਸੀ ਤੇ ਉਹਨੂੰ ਰੋਕ ਲਿਆ ਗਿਆ। ਤੇ ਉਹਨੂੰ ਰੋਕ ਕੇ ਤੇ ਇਹਨੂੰ ਪੁੱਛਿਆ ਗਿੱਛਿਆ ਵੀ ਤੂੰ ਕਿੱਥੋਂ ਦਾ ਰਹਿਣ ਵਾਲਾ। ਉੱਥੇ ਸਾਡੀ ਟੀਮ ਮੈਂਬਰ ਵੀ ਪਹੁੰਚ ਗਿਆ। ਟੀਮ ਮੈਂਬਰ ਨੇ ਜਦੋਂ ਇਹਦੇ ਹਾਲਾਤ ਦੇਖੇ, ਫਿਰ ਮੈਂ ਸਾਡੇ ਨਾਲ ਸੰਪਰਕ ਕੀਤਾ ਵੀ ਆਪਣੇ ਕੋਲ ਜਿੱਦਾਂ ਦੇ ਬੰਦੇ ਸਾਨੂੰ ਮਿਲਦੇ ਆ, ਵੀ ਆਪਾਂ ਦੋ ਹਜ਼ਾਰ ਸਤਾਰਾਂ ਦੇ ਛੁਡਾ ਰਹੇ ਆ, ਜਿਹੜੇ ਪ੍ਰਵਾਸੀ ਕਈ ਕਈਆਂ ਨੂੰ ਜ਼ਬਰਦਸਤੀ ਸਾਡੇ ਕਈ ਪੰਜਾਬ ਦੇ ਰਹਿਣ ਵਾਲਿਆਂ ਨੂੰ ਕਿ ਬਾੜਿਆਂ ਦੇ ਵਿੱਚ ਰੱਖ ਕੇ ਜ਼ਬਰਦਸਤੀ ਉਹਨਾਂ ਤੋਂ ਗੋਹਾ ਸਟਾਇਆ ਜਾਂਦਾ ਆ ਸੌ ਸੌ ਮੱਝਾਂ ਦਾ। ਤੇ ਉਸ ਹਾਲਾਤ ਦਾ ਜਿਹੜਾ ਬੰਦਾ ਸਾਨੂੰ ਮਿਲਿਆ ਆ ਵੀ ਆਪਾਂ ਤੁਸੀਂ ਜਲਦੀ ਆਓ, ਤੇ ਫਿਰ ਜਾ ਕੇ ਅਸੀਂ ਲੈ ਕੇ ਤੇ ਇਹਨੂੰ ਸੇਵਾ ਘਰ 'ਚ ਜਦੋਂ ਲਿਆਂਦਾ, ਨਲਾਇਆ ਧੁਲਾਇਆ, ਤਾਂ ਫਿਰ ਇਹਨੇ ਇੱਕ ਨਾਮ ਬੋਲਿਆ ਕਪਲ ਪਾਸਵਾਨ ਤੇ ਇੱਕ ਸ਼ਹਿਰ ਦਾ ਨਾਮ ਬੋਲਿਆ। ਸਾਡੀ ਟੀਮ ਦੇ ਮੈਂਬਰ ਨੇ ਸੁਭਾਸ਼ ਜੀ, ਜਿਹੜਾ ਕਿ ਅੱਗੇ ਕਾਫੀ ਜਿਹੜੇ ਸਾਡੇ ਜਿਹੜੇ ਪਰਿਵਾਰ ਚੋਂ ਬੰਦੇ ਜਾਂਦੇ ਆ ਨਾ, ਤੇ ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਕਪ- ਅਹ ਸਾਡੇ ਸੁਭਾਸ਼ ਜੀ ਦਾ ਵੀ ਜਿਹੜੇ ਉੱਥੇ ਰਹਿ ਕੇ ਆਪਣੇ ਸੇਵਾਵਾਂ ਦਿੰਦੇ ਆ ਭਰਾ ਸਾਡਾ। ਤੇ ਉਹਨਾਂ ਨੂੰ ਇੱਕ ਸਿਰਫ ਨਾਮ ਤੇ ਸ਼ਹਿਰ ਦਾ ਨਾਮ ਦੱਸਣਾ ਤੇ ਇੱਕ ਜਾਤੀ ਦਾ ਨਾਮ ਜਾਂ ਪਿਤਾ ਦਾ ਨਾਮ ਦੱਸਣਾ ਹੁੰਦਾ। ਬਾਕੀ ਬੜੀ ਕਿਰਪਾ ਗੁਰੂ ਸਾਹਿਬ ਦੀ ਉਹਨਾਂ ਤੇ, ਉਹ ਆਪਣੀ ਮਿਹਨਤ ਤੇ ਬਲ ਬੂਤੇ ਤੇ ਲਾ ਕੇ, ਉੱਥੇ ਫੋਨ ਘੁਮਾ ਕੇ, ਸਾਰੇ ਆਪਣੇ ਸੋਰਸਸ ਲਾ ਕੇ ਤੇ ਉਹਨੇ ਪਰਿਵਾਰ ਉਹਨਾਂ ਨੇ ਉਹ ਲੱਭ ਲੈਂਦੇ ਆ। ਤੇ ਉਹਨਾਂ ਨੇ ਇਹੀ ਇੱਕ ਪਰਿਵਾਰ ਦਾ ਜਿਹੜਾ ਇੱਕ ਅਹ, ਨਾਮ ਦੱਸਿਆ, ਫਿਰ ਉਹ ਗਾਉਂ 'ਚ ਪਹੁੰਚ ਗਏ। ਉੱਥੇ ਪਾਸਵਾਨ ਨਾਂ ਦਾ ਕੋਈ ਬੰਦੇ ਮਿਲੇ ਤੇ ਉਹਨਾਂ ਨੂੰ ਪੁੱਛਿਆ, ਪੁੱਛ ਕੇ ਤੇ ਪੰਦਰਾਂ ਸਾਲ ਤੋਂ ਤਕਰੀਬਨ ਪੰਦਰਾਂ ਤੇਰਾਂ ਚੌਦਾਂ ਪੰਦਰਾਂ ਸਾਲ ਤੋਂ ਘਰੋਂ ਗੁੰਮ ਹੋਇਆ ਸੀ।
ਪੰਦਰਾਂ ਚੌਦਾਂ ਪੰਦਰਾਂ
ਇਹ ਸਾਰਾ ਪਰਿਵਾਰ ਇਹਨੂੰ ਲੱਭ ਰਿਹਾ। ਇਹ ਉਹਦਾ ਵੱਡਾ ਸਾਲਾ ਇਹ ਦਿੱਲੀ ਰਹਿ ਰਿਹਾ ਹੈ। ਇਹ ਅੱਜ ਲੈਣ ਉਹਨੂੰ ਪਹੁੰਚਿਆ। ਬਾਕੀ ਜਿਹੜਾ ਸਾਰਾ ਪਰਿਵਾਰ ਆ ਉਹ ਦਿੱਲੀ ਅਹ, ਲੈਣ ਜਿਹੜਾ ਇਹਨੂੰ ਆਊਗਾ। ਤੇ ਮੈਂ ਗੱਲ ਕਰਦਾ ਵੀ ਜਿਨ੍ਹਾਂ ਨੇ ਤੇਰਾਂ ਚੌਦਾਂ ਸਾਲ ਇਹਨੂੰ ਰੱਖ ਕੇ ਕੰਮ ਕਰਵਾਇਆ, ਉਹ ਕਿੱਥੇ ਲੇਖਾ ਦੇਣਗੇ ਉਹ ਲੋਕ ਕਿੱਥੇ ਉਹਨਾਂ ਤੇ ਕੀ- ਮੈਂ ਕਹਿੰਦਾ ਜੇ ਅੱਜ ਉਹ ਵੀਡੀਓ ਕਿਤੇ ਦੇਖਣ ਉਹਨਾਂ ਪਹੁੰਚੇ ਵੀ ਇਹ ਅੱਜ ਤੇਰਾਂ ਚੌਦਾਂ ਸਾਲ ਬਾਅਦ ਆਪਣੇ ਪਰਿਵਾਰ 'ਚ ਜਾਣਾ ਤੇ ਇੱਕ ਰੁਪਈਆ ਨਹੀਂ ਕੋਲ ਲੈ ਕੇ ਜਾਣਾ। ਤੇ ਇਹ ਵੀ ਇੱਕ ਇਨਸਾਨ ਆ, ਇਹ ਵੀ ਇਹ- ਇਹਦੇ ਵੀ ਨਿਆਣੇ ਬੱਚੇ ਆ, ਇੱਕ ਕੁੜੀ ਆ। ਤੇ ਤੇਰਾਂ ਚੌਦਾਂ ਸਾਲ ਦੀ ਮਿਹਨਤ ਖੂਹ ਖਾਤੇ, ਕਿਸੇ ਨੇ ਕੋਈ ਰੁਪਈਆ ਨਹੀਂ, ਇਦਾਂ ਹੀ ਦੌੜ ਕੇ ਵਿਚਾਰੇ ਨੇ ਜਾਨ ਬਚਾਈ। ਤੇ ਜਿਹੜੀ ਚੌਦਾਂ ਸਾਲ ਦੀ ਮਿਹਨਤ ਕੀਤੀ ਉਹ ਉਹ ਕਿੱਥੇ ਲੇਖਾ ਦਊਗੀ, ਕਿੱਥੇ ਲੇਖਾ ਦੇਣਗੇ ਉਹ ਲੋਕ? ਇਦਾਂ ਦੇ ਦਰਿੰਦੇ, ਇਦਾਂ ਦੇ ਪਾਪੀ ਜਿਹੜੇ ਲੋਕ, ਕਦੋਂ ਦੀ ਅਸੀਂ ਇਹ ਰੌਲਾ ਪਾ ਰਹੇ ਹਾਂ, ਦੋ ਹਜ਼ਾਰ ਸਤਾਰਾਂ ਤੋਂ ਅਸੀਂ ਛੁਡਾ ਛੁਡਾ ਘਰਾਂ 'ਚ ਪਹੁੰਚਾਏ ਆ। ਅਸੀਂ ਕਹਿ ਰਹੇ ਹਾਂ ਵੀ ਇਹਨਾਂ ਨੂੰ ਵਿਚਾਰਿਆਂ ਨੂੰ ਘਰਾਂ 'ਚ ਪਹੁੰਚਾ ਦਿਓ, ਇਹਨਾਂ ਦੇ ਵੀ ਕੋਈ ਲੱਭ ਰਹੇ ਆ ਇਹਨਾਂ ਨੂੰ। ਤੇ ਇਹਨੂੰ ਹੁਣ ਅਸੀਂ, ਕਿਉਂਕਿ ਅਸੀਂ ਤਕਰੀਬਨ ਦੋ ਸੌ ਤੋਂ ਉੱਪਰ ਪ੍ਰਵਾਸੀ ਜਿਹੜਾ ਅਸੀਂ ਆਪਣਾ ਘਰ ਆਸ਼ਰਮ ਰਾਜਸਥਾਨ ਦੇ ਵਿੱਚ ਜਿਹੜਾ ਉੱਥੇ ਪਹੁੰਚਾ ਦਿੰਦੇ ਆ। ਹੁਣ ਸਾਡੇ ਕੋਲ ਪ੍ਰਵਾਸੀ ਜਿਹੜੇ ਬਿਲਕੁਲ ਵੀ ਨਹੀਂ ਹੈ ਇੱਥੇ, ਸਾਡੇ ਕੋਲ ਜਿਹੜੇ ਇੱਕ ਸੌ ਅਠਾਰਾਂ ਜਾਣੇ ਆ, ਬਿਲਕੁਲ ਸਾਰੇ ਪੰਜਾਬੀ ਆ। ਜਿਹੜਾ ਸਾਨੂੰ ਪ੍ਰਵਾਸੀ ਮਿਲਦਾ ਆ, ਜਾਂ ਤਾਂ ਉਹਦਾ ਪਰਿਵਾਰ 'ਚ ਪਤਾ ਜੀ ਪਹੁੰਚਾ ਦਈਦਾ, ਜਾਂ ਫਿਰ ਅਸੀਂ ਰਾਜਸਥਾਨ ਆਪਣਾ ਘਰ ਉਹਨਾਂ ਕੋਲ ਉੱਥੇ ਅਸੀਂ ਸ਼ਿਫਟ ਕਰ ਦਈਦਾ। ਉਹਨਾਂ ਤੋਂ ਉੱਥੇ ਜਿੰਨੇ ਪੰਜਾਬੀ ਹੁੰਦੇ ਆ, ਉਹਨਾਂ ਨੂੰ ਕੋਈ ਪੰਜਾਬੀ ਮਿਲਦਾ, ਉਹ ਅਸੀਂ ਪੰਜਾਬ 'ਚ ਲੈ ਆਉਂਦੇ ਆ। ਫਿਰ ਇੱਥੇ ਉਹਨਾਂ ਨੂੰ ਲੱਭ ਕੇ ਉਹਨਾਂ ਦੇ ਘਰ-ਬਾਰ ਤੇ ਘਰਾਂ 'ਚ ਛੱਡਦੇ ਆ। ਤੇ ਇਹਨੂੰ ਹੁਣ ਅਸੀਂ ਜਿਹੜਾ ਇਹਦੇ ਪਰਿਵਾਰ ਜਿਹੜਾ ਉਹ ਆਏ ਆ ਲੈਣ, ਤੇ ਇਹਨੂੰ ਘਰ ਦੇ ਵਿੱਚ ਤੋਰਾਂਗੇ, ਕਿਉਂਕਿ ਅਸੀਂ ਲੱਭ ਰਹੇ ਵਿਚਾਰੇ, ਇਹਦੇ ਬੱਚੇ ਉਡੀਕ ਰਹੇ ਆ, ਇਹਦੀ ਧਰਮ ਪਤਨੀ ਹੈਗੀ ਆ। ਤੇ ਚਲੋ ਬਾਕੀ ਉਹਨਾਂ ਨੂੰ ਵੀ ਰੱਬ ਰਾਖਾ ਜਿਨ੍ਹਾਂ ਨੇ ਇਹਨਾਂ ਨੂੰ।
पंद्रह सोलह साल की लड़की भी है।
ਅੱਛਾ, ਪੰਦਰਾਂ ਸੋਲਾਂ।
सोलह साल की लड़की जिंदा है, अभी बीए में पढ़ रही है, पार्ट थ्री थ्री।
दसवीं क्लास में पढ़ रहे हैं।
बढ़िया पढ़ने में बहुत इतना मेहनत है, पूछो, बहुत अच्छा लड़की, खूब अच्छा पढ़ रही है, इसको बहुत अच्छा मेहनत कर रहा है।
ਹੂੰ ਹੂੰ
अब बढ़िया पैसा कमाती है वो।
ਹੂੰ इसकी ਵਾਈਫ।
हाँ, बढ़िया कमाती है।
ਹੂੰ
आंगनबाड़ी में बच्चे वाले सब नया केंद्र नहीं खुला अभी,
ਸਰਕਾਰੀ ਹੈ ਡਿਊਟੀ, ਸਰਕਾਰੀ।
सरकारी ड्यूटी है, सरकारी
ਹੂੰ
सरकारी ड्यूटी से लगा हुआ
ड्यूटी लगाया मेरा छोटा भाई उसको,
हाँ
आ, आ, इनका छोटा जो साला है ना,
वो भी ब्लॉक है,
हम्म
वो ब्लॉक अपना नहीं होंगे, वो ब्लॉक में इंजीनियरिंग का कोई काम
इंजीनियर है वो,
इंजीनियर है वो।
करते हैं,
बढ़िया पैसा वो, ठीक है। तो वो अपना बहन को लगा दिया, वो भी दसवीं पास है इसका औरत।
हाँ, औरत, हाँ, तो उसको लगा दिया वहां पे।
हाँ, लगा दिया।
हम्म। चलो अपना वो घर चलवा रही है, बच्चे पढ़ा दिए उसने,
घर चला रहे बेचारा,
हाँ हाँ, ये बात
क्योंकि ये तो चला गया तो बाद में बच्चे पढ़ा दिए उसने, नहीं तो बच्चे।
अपना कमा करके बच्चे। लेकिन मेहरबानी सर आप लोगों की, जो आज आप लोग के शरण में हम लोग आकर के खड़े हो गए,
ਮੈਂ ਪਹੁੰਚ ਗਿਆ ਉਹਨਾਂ ਦੇ ਕੋਲ।
नहीं नहीं, चलो अभी क्या है, इसका
जो
ਉਹਨਾਂ ਦੇ ਕੋਲ ਪਹੁੰਚ।
मिलना था, इतने सालों बाद जाके मिला, तो अभी चलो घर पे जा रहे हैं, यही हमारे लिए सबसे बड़ी खुशी, जो हमारी जो सेवा हम करते हैं।
मिलना था मिला है जी। नहीं, आपने इतना कर दी सेवा, सेवा की है मालिक साहब, जिसका कोई जवाब नहीं, जो आज इस इंसान से हम लोग को मिला देने। तो हम कहाँ दिल्ली में रहने वाले इंसान, कहाँ बिहार में बारह चौदह पंद्रह सौ किलोमीटर दूरी से
हाँ
अब मिलने का।
दिल्ली आए कमाने के लिए, दिल्ली से आप लोग के चरण में हम लोग यहाँ पे आके खड़े हो गए, इनके ये आपके बदौलत ये हम लोग को ये मिल गया।
ਚਲੋ ਠੀਕ ਹੈ ਜੀ, ਧੰਨਵਾਦ ਸਾਰੀ ਸੰਗਤ ਦਾ।
ਸਤਿ ਸ੍ਰੀ ਅਕਾਲ।
ਜ਼ਰੂਰ ਮੈਂ ਬੇਨਤੀ ਕਰਦਾ, ਜਿਹੜੇ ਆਪਾਂ ਗੜ੍ਹਦੀਵਾਲਾ ਦੇ ਲਾਗੇ ਛਾਗੇ ਦੇ ਹਜੇ ਤੱਕ ਵੀ ਜਿਨ੍ਹਾਂ ਦੇ ਬਾੜਿਆਂ ਦੇ ਵਿੱਚ ਬੰਦੇ ਰੱਖੇ ਹੋ ਆ, ਮੈਂ ਉਦਣ ਵੀ ਅਪੀਲ ਕੀਤੀ ਸੀ, ਹਜੇ ਤੱਕ ਵੀ ਬੰਦੇ ਦੇ ਪੁੱਤਾਂ ਵਾਂਗੂ ਜੋ ਵੀ ਉਹਨਾਂ ਦੇ ਘਰ-ਬਾਰ ਰੱਖ ਕੇ ਘਰਾਂ 'ਚ ਪਹੁੰਚਾ ਦਿਓ। ਜਲਦੀ ਅਸੀਂ ਮੁੜ ਕੇ ਜਿਹੜੀ ਛਾਣਬੀਣ ਕਰਨ ਜਾ ਰਹੇ ਹਾਂ, ਦੋ ਹਜ਼ਾਰ ਸਤਾਰਾਂ ਦੇ ਐਤਕੀ ਪਰਚੇ ਕਰਵਾਵਾਂਗੇ, ਜਿੰਨੇ ਪਹਿਲਾਂ ਵੀ ਹੋਏ ਆ, ਮੁੜ ਕੇ ਦੁਬਾਰਾ ਜਿਹੜੇ ਜਿਹੜਿਆਂ ਨੇ ਜਿਨ੍ਹਾਂ ਦੇ ਪਹਿਲਾਂ ਰੱਖੇ ਹੋਣਗੇ, ਮੁੜ ਕੇ ਰੱਖੇ ਆ, ਉਹਨਾਂ ਤੇ ਪੱਕਾ ਸੌ ਪਰਸੈਂਟ ਕਾਨੂੰਨੀ ਕਾਰਵਾਈ ਕਰਵਾਵਾਂਗੇ, ਜਿਹੜੇ ਕਦੀ ਉਹਨਾਂ ਦਾ ਕੋਈ ਸਮਝੌਤਾ ਨਹੀਂ ਹੋਊਗਾ ਉਹਨਾਂ ਨਾਲ ਕਿਸੇ ਵੀ ਹੱਦ ਤੱਕ। ਆਪਾਂ ਉਹਨਾਂ ਨੂੰ, ਕਿਉਂਕਿ ਅਸੀਂ ਬੜਾ ਪਿੱਟ ਪਿੱਟ ਉਹਨਾਂ ਨੂੰ ਕਹਿ ਰੱਖਿਆ, ਜਿਹੜੇ ਹਜੇ ਤੱਕ ਵੀ ਬੰਦੇ ਨਹੀਂ ਰੱਖਣੋਂ ਹਟਦੇ। ਇਹ ਕਿਤੇ ਦੂਰੋਂ ਨਹੀਂ ਆ ਗਿਆ, ਯਕਦਮ ਗੜ੍ਹ ਦੇ ਬਾੜਿਆਂ ਚੋਂ ਦੌੜ ਕੇ ਆਇਆ, ਤੇ ਲਾਗੇ ਦੇ ਬਾੜਿਆਂ ਦੇ ਵਿੱਚ ਇਹ ਬੰਦੇ ਪੱਕੇ ਹੋਣਗੇ। ਤੇ ਹਜੇ ਤੱਕ ਵੀ ਜਿਹਨਾਂ ਤੋਂ ਹੈਗੇ ਆ, ਤੇ ਉਹ ਆਪਣਾ ਜਿਹੜਾ ਇੰਤਜ਼ਾਮ ਕਰ ਲੈਣ, ਜੋ ਵੀ ਹੈਗਾ ਪੁਲਿਸ ਥਾਣੇ ਜਾ ਕੇ ਰਿਪੋਰਟ ਲਿਖਾਉਣ ਉਹਨਾਂ ਦੀ, ਜੋ ਲਿਖਤ ਪੜਤ ਕਰਕੇ ਪੁਲਿਸ ਥਾਣੇ ਲਿਖਾ ਕੇ ਆਪਣੇ ਬੰਦੇ ਜਿਹੜੇ ਛਾਣਬੀਣ ਕਰਾ ਕੇ ਰੱਖਣ। ਜਿਨ੍ਹਾਂ ਤੋਂ ਬਿਨਾਂ ਛਾਣਬੀਣ ਤੋਂ ਬੰਦਾ ਰੱਖਿਆ ਹੋਊਗਾ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।